ਫਿਲਹਾਲ ਅਸੀਂ ਜਿੱਥੇ ਮੌਜੂਦ ਹਾਂ, ਇੱਕ ਇਮਲੀ ਦੇ ਬੂਟੇ ਲਾਗੇ ਮੌਜੂਦ ਹਾਂ, ਜੋ ਕਿ 84 ਵੇਲੇ ਢਹਿ ਢੇਰੀ ਹੋ ਗਿਆ ਸੀ, ਮਗਰ ਫਿਰ ਤੋਂ ਪੀਏਯੂ ਵੱਲੋਂ ਇਮਲੀ ਦਾ ਬੂਟਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਿਲਕੁਲ ਥੱਲੇ ਲਗਾਇਆ ਗਿਆ। 84 ਦਾ ਵੇਲਾ ਕੋਈ ਨਹੀਂ ਭੁੱਲ ਸਕਦਾ, ਉਹੀ ਦਿਨ ਚੱਲ ਰਹੇ ਨੇ, ਜੂਨ ਦੇ ਦਿਨ ਚੱਲ ਰਹੇ ਨੇ ਤੇ ਲੋਕ ਸ਼ਹੀਦਾਂ ਨੂੰ ਯਾਦ ਕਰ ਰਹੇ ਨੇ। ਜੂਨ 1984, ਉਹ ਬਲੂ ਸਟਾਰ ਆਪਰੇਸ਼ਨ, ਜਿਸ ਵੇਲੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਫੌਜਾਂ ਆਈਆਂ ਸਨ, ਤਾਂ ਉਸ ਦੁਖਦਾਈ ਨੂੰ ਅੱਜ ਵੀ ਹਰਿਆ ਕਰਦਾ ਯਾਦਾਂ ਜਿਹੜੀਆਂ ਨੇ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਮੌਜੂਦ ਨੇ, ਚਾਹੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੋਲੀ ਲੱਗਣੀ ਜਾਂ ਕਈ ਹੋਰ ਇਤਿਹਾਸ। ਫਿਲਹਾਲ ਅਸੀਂ ਜਿੱਥੇ ਮੌਜੂਦ ਹਾਂ, ਇੱਕ ਇਮਲੀ ਦੇ ਬੂਟੇ ਲਾਗੇ ਮੌਜੂਦ ਹਾਂ, ਜੋ ਕਿ 84 ਵੇਲੇ ਢਹਿ ਢੇਰੀ ਹੋ ਗਿਆ ਸੀ, ਮਗਰ ਫਿਰ ਤੋਂ ਪੀਏਯੂ ਵੱਲੋਂ ਇਮਲੀ ਦਾ ਬੂਟਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਿਲਕੁਲ ਥੱਲੇ ਲਗਾਇਆ ਗਿਆ। ਤੁਹਾਨੂੰ ਦੱਸ ਦਈਏ ਕਿ 2005 ਦੇ ਵਿੱਚ ਲਗਾਇਆ ਗਿਆ ਸੀ, ਮਗਰ ਉਹ ਕਿਸੇ ਕਾਰਨ ਕਰਕੇ ਝੜ ਗਿਆ ਸੀ, ਮਗਰ ਹੁਣ ਫਿਰ ਤੋਂ ਪੀਏਯੂ ਵੱਲੋਂ ਪੂਰੀ ਰਿਸਰਚ ਕਰਨ ਤੋਂ ਬਾਅਦ ਇਮਲੀ ਦਾ ਬੂਟਾ ਹੈ ਜਿਹੜਾ ਹੈ ਲਗਾਇਆ ਗਿਆ। ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਕਈ ਇਤਿਹਾਸਿਕ ਬੂਟੇ ਨੇ, ਜਿਵੇਂ ਅਸੀਂ ਲਾਚੀ ਦਾ ਬੂਟਾ ਗੱਲ ਕਰੀਏ, ਬੇਰੀ ਦੇ ਬੂਟੇ ਦੀ ਗੱਲ ਕਰੀਏ, ਜੋ ਕਿ ਆਪਣਾ ਹੀ ਇੱਕ ਇਤਿਹਾਸ ਰੱਖਦੇ ਨੇ। ਮਗਰ ਹੁਣ ਜਿਹੜਾ ਇਹ ਇਤਿਹਾਸ ਦੇਖ ਰਹੇ ਹਾਂ, 84 ਵੇਲੇ ਜੋ ਜ਼ਖਮ ਹਰੇ ਨੇ, ਉਸ ਵੇਲੇ ਕਈ ਚੀਜ਼ਾਂ ਜਿਹੜੀਆਂ ਕਿ ਇਤਿਹਾਸ ਨਾਲ ਜੁੜਦੀਆਂ ਸੀ, ਉਹ ਢਹਿ ਢੇਰੀ ਹੋ ਗਈਆਂ। ਇੱਕ ਬੂਟਾ ਇਹ ਵੀ ਸੀ। ਤੁਹਾਨੂੰ ਦੱਸ ਦਈਏ ਕਿ ਇਸ ਬੂਟੇ ਦਾ ਪੁਰਾਤਨ ਜੇ ਇਤਿਹਾਸ ਦੀ ਗੱਲ ਕਰੀਏ ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਜਦੋਂ ਮਿਲਣੀ ਸੀ ਤਾਂ ਇਸ ਬੂਟੇ ਨਾਲ ਬੰਨ੍ਹ ਦਿੱਤਾ ਗਿਆ ਸੀ, ਤਾਂ 100 ਕੋੜੇ ਲੱਗਣੇ ਸੀ। ਤੁਹਾਨੂੰ ਦੱਸ ਦਈਏ ਜਥੇਦਾਰ ਗਿਆਨੀ ਫੂਲਾ ਸਿੰਘ ਉਹਨਾਂ ਵੱਲੋਂ ਇਹ ਸਜ਼ਾ ਲਗਾਈ ਜਾਣੀ ਸੀ। ਇਹ ਇਸ ਦਾ ਇਤਿਹਾਸ ਹੈ। ਹੁਣ ਦੀ ਗੱਲ ਕਰੀਏ ਤਾਂ ਹੁਣ ਮੁੜ ਤੋਂ ਪੀਏਯੂ ਵੱਲੋਂ ਇਹ ਬੂਟਾ ਲਗਾਇਆ ਗਿਆ, ਜਿਸ ਦੀ ਦੇਖ ਰੇਖ ਪੀਏਯੂ ਕਰ ਰਹੀ ਹੈ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕਈ ਇਸ ਤਰ੍ਹਾਂ ਦੇ ਬੂਟੇ ਨੇ ਜਿਸ ਦੇ ਵਿੱਚ ਕਿ ਕਈ ਇਤਿਹਾਸਕ ਯਾਦਾਂ ਜੁੜੀਆਂ ਨੇ। 84 ਦਾ ਵੇਲਾ ਕੋਈ ਨਹੀਂ ਭੁੱਲ ਸਕਦਾ, ਉਹੀ ਦਿਨ ਚੱਲ ਰਹੇ ਨੇ, ਜੂਨ ਦੇ ਦਿਨ ਚੱਲ ਰਹੇ ਨੇ ਤੇ ਲੋਕ ਸ਼ਹੀਦਾਂ ਨੂੰ ਯਾਦ ਕਰ ਰਹੇ ਨੇ। ਉਸ ਤੇ ਹੀ ਨਾਲ ਦੀ ਨਾਲ ਗੱਲ ਕਰੀਏ ਤੇ ਨਾਲ ਦੀ ਨਾਲ ਇਸ ਬੂਟੇ ਦਾ ਵੀ ਇਤਿਹਾਸ ਜਿਹੜਾ ਹੈ ਉਹ ਬਹੁਤ ਡੂੰਘਾ ਇਤਿਹਾਸ ਹੈ ਤੇ ਹੁਣ ਮੁੜ ਤੋਂ ਇਸ ਇਮਲੀ ਦੇ ਬੂਟੇ ਨੂੰ ਲਗਾਇਆ ਗਿਆ ਤੇ ਦਰਸ਼ਨ ਕਰਨ ਦੇ ਲਈ ਸੰਗਤਾਂ ਜਿਹੜੀਆਂ ਨੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਨੇ, ਕਿਉਂਕਿ ਜੋ ਪੁਰਾਣੇ ਸਮੇਂ ਦੇ ਲੋਕ ਨੇ ਉਹਨਾਂ ਨੂੰ ਜ਼ਰੂਰ ਪਤਾ ਹੈ ਕਿ ਇਸ ਦਾ ਇਤਿਹਾਸ ਕੀ ਹੈ। ਇਸ ਬੂਟੇ ਦੀ ਜਿਹੜੀ ਇੱਕ ਬਹੁਤ ਵੱਡਾ ਸੀ, ਮਗਰ 84 ਵੇਲੇ ਢਹਿ ਢੇਰੀ ਹੋ ਗਿਆ, ਮਗਰ ਹੁਣ ਮੁੜ ਤੋਂ ਪੀਏਯੂ ਵੱਲੋਂ ਲਗਾਇਆ ਗਿਆ ਤੇ ਜਿਸ ਦਾ ਇਤਿਹਾਸ ਨਾਲ ਜੁੜਦਾ ਹੋਇਆ ਇੱਕ ਸਬਕ ਹੈ ਜਿਹੜਾ ਲੋਕ ਲੈ ਰਹੇ ਨੇ ਤੇ ਲੋਕ ਦਰਸ਼ਨ ਦੀਦਾਰੇ ਜ਼ਰੂਰ ਕਰ ਰਹੇ ਨੇ। ਕੈਮਰਾਮੈਨ ਮੋਹਿਤ ਦੇ ਨਾਲ ਮੈਂ ਮਾਨ, Live Punjabi TV, Amritsar.